ਗੁਰ ਕਾ ਸਬਦੁ ਰਤਨ ਹੈ। ਜਿਹੜਾ ਸਤਿਗੁਰ ਦਾ ਉਪਦੇਸ਼ ਹੈ ਨਾ, ਇਹ ਰਤਨ ਹੈ। ਇਹਦੇ ਵਿੱਚ ਹੀਰੇ ਜੜੇ ਹੋਏ ਨੇ। ਹੀਰੇ ਜਿਤੁ ਜੜਾਊ, ਹੀਰੇ ਜੜੇ ਹੋਏ ਨੇ। ਰਤਨ ਤਾਂ ਉਸ ਨੂੰ ਕਹਿੰਦੇ ਨੇ ਜਿਹਦਾ ਰੰਗ ਚੜ੍ਹ ਜਾਂਦਾ। ਰਤਨ, ਤਨ ਨੂੰ ਰੰਗ ਚੜ੍ਹਾਉਣ ਵਾਲਾ। ਸੱਚ। ਗੁਰ ਕਾ ਸ਼ਬਦ ਹੈ ਜਿਹੜਾ ਉਪਦੇਸ਼ ਹੈ, ਸੱਚ ਹੈ, ਸੱਚੀ ਬਾਣੀ ਹੈ। ਸੱਚ ਦਾ ਰੰਗ ਚੜ੍ਹ ਜਾਂਦਾ ਇਹਦੇ ਨਾਲ। ਹੀਰੇ ਜਿਤੁ ਜੜਾਊ, ਜਿਹਦੇ ਵਿੱਚ ਹੀਰੇ ਜੜੇ ਹੋਏ ਨੇ। ਹੀਰੇ ਕੀ ਨੇ? ਹੀਰੇ ਜਿਹਨੇ ਗੁਣ ਨੇ, ਹੀਰੇ ਨੇ। ਸ਼ਬਦ ਗੁਣ ਗਾਇਨ ਹੈ ਜਿਹੜਾ, ਇਹ ਗੁਣਾਂ ਦੇ ਧਾਰਨ ਕਰਨ ਦਾ ਉਪਦੇਸ਼ ਕਰਦਾ ਹੈ। ਸੰਤੋਖੀ ਹੋ ਜਾਓ, ਵੈਰ ਵਿਰੋਧ ਤਿਆਗ ਦਿਓ। ਪਰਮੇਸ਼ਰ ਨਿਰਵੈਰ ਹੈ, ਤੁਸੀਂ ਵੈਰ ਵਿਰੋਧ ਕਿਸੇ ਨਾਲ ਕਰ ਨਹੀਂ ਸਕਦੇ, ਸਾਰਿਆਂ ਦੇ ਅੰਦਰ ਉਹੀ ਹੈ। ਇਹ ਜੜੇ ਹੋਏ ਨੇ ਹੀਰੇ, ਉਪਦੇਸ਼ ਵਿੱਚ ਹੀਰੇ ਜੜੇ ਹੋਏ ਨੇ। ਗੁਣਾਂ ਦਾ ਉਪਦੇਸ਼ ਕਰਦਾ ਹੈ ਕਿ ਗੁਣ ਧਾਰਨ ਕਰੋ, ਔਗਣ ਤਿਆਗ ਦਿਓ, ਔਗਣ ਛੱਡ ਦਿਓ, ਔਗਣਾਂ ਨੂੰ ਕੱਢ ਕੱਢ ਕੇ ਨਾ ਉੱਥੇ ਗੁਣ ਜੜ ਦਿਓ। ਇਹ ਉਪਦੇਸ਼ ਹੈ ਸਤਿਗੁਰ ਦਾ। ਗੁਰਬਾਣੀ ਦਾ ਉਪਦੇਸ਼ ਕੀ ਹੈ? ਸੱਚ ਦਾ ਰੰਗ ਚਾੜ੍ਹਦਾ ਤੇ ਗੁਣ ਪੈਦਾ ਕਰਦਾ, ਗੁਣ ਪੈਦਾ ਕਰਦਾ ਹੈ। ਹੀਰੇ ਜਿਤੁ ਜੜਾਊ।
ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸਮਾਉ।
ਇਹ ਸ਼ਬਦ ਰਤਨ ਜਿਹੜੇ ਮਨ ਦੇ ਵਿੱਚ ਲੱਗ ਜਾਵੇ ਨਾ, ਜਿਹੜਾ ਮਨ ਇਹਨੂੰ ਐਕਸੈਪਟ ਕਰ ਲਵੇ, ਜਿਹੜਾ ਮਨ ਇਹਨੂੰ ਮੰਨ ਲਵੇ, ਜਿਹੜੇ ਮਨ ਨੂੰ ਇਹ ਫਿੱਟ ਆ ਜਾਵੇ, ਮਿੱਠਾ ਲੱਗ ਜਾਵੇ, ਇਹ ਕੁਝ ਉਹਦੇ ਚ ਬਣ ਜਾਂਦਾ। ਇਹੋ ਹੋਆ ਸਮਾਉ, ਉਹ ਸਮਝ ਲਓ ਆਪਣੇ ਮੂਲ ਚ ਸਮਾ ਜਾਂਦਾ, ਉਹ ਸ਼ਬਦ ਵਿੱਚ ਸਮਾ ਜਾਂਦਾ। ਜਿਹੋ ਜਿਹਾ ਸ਼ਬਦ ਉਪਦੇਸ਼ ਕਰਦਾ, ਉਹੋ ਜਿਹਾ ਹੀ ਬਣ ਜਾਂਦਾ। ਜਿਹੋ ਜਿਹਾ ਸ਼ਬਦ ਵਿੱਚ ਕਿਹਾ ਹੋਇਆ ਨਾ ਵੀ ਇਹੋ ਜਿਹਾ ਹੋਣਾ ਚਾਹੀਦਾ ਮਨ, ਇਹੋ ਜਿਹਾ ਹੀ ਬਣ ਜਾਂਦਾ, ਉਹੋ ਜਿਹਾ ਹੀ ਢਲ ਜਾਂਦਾ।
ਸ਼ਬਦ ਸੇਤੀ ਮਨ ਮਿਲਿਆ, ਸੱਚੇ ਲਾਇਆ ਭਾਉ।
ਜੇ ਸ਼ਬਦ ਦੇ ਨਾਲ ਮਨ ਮਿਲ ਜਵੇ, ਸ਼ਬਦ ਨਾਲ ਮਨ ਜੇ ਮਿਲ ਜਵੇ, ਸ਼ਬਦ ਨਾਲ ਮਿਲਿਆ ਰਹੇ, ਹਰ ਵਕਤ ਸ਼ਬਦ ਦਾ ਵਿਚਾਰ ਕਰਦਾ ਰਹੇ, ਸ਼ਬਦ ਦੇ ਨਾਲ ਹੀ ਜੁੜਿਆ ਰਹੇ ਮਨ, ਸੱਚੇ ਲਾਇਆ ਭਾਉ, ਤਾਂ ਸੱਚੇ ਦਾ, ਸੱਚ ਦੀ ਭੁੱਖ ਲੱਗ ਆਉਂਦੀ ਉਹਨੂੰ। ਭਾਉ ਪ੍ਰੇਮ, ਪ੍ਰੇਮ ਵੀ ਹੁੰਦਾ, ਭੁੱਖ ਪ੍ਰੇਮ ਇੱਕੋ ਹੀ ਗੱਲ ਹੈ। ਭੁੱਖ ਔਰ ਪ੍ਰੇਮ ਇੱਕੋ ਹੀ ਗੱਲ ਹੈ। ਜਿਹਦੇ ਨਾਲ ਪ੍ਰੇਮ ਹੈ, ਉਸੇ ਦੀ ਭੁੱਖ ਹੁੰਦੀ ਹੈ।
ਸੱਚੇ ਲਾਇਆ ਭਾਉ। ਜੇ ਕਿਸੇ ਦਾ ਕੋਈ ਪ੍ਰੇਮੀ ਮਰ ਜਾਏ, ਭੁੱਖ ਬੰਦ ਹੋ ਜਾਂਦੀ ਹੈ ਸਰੀਰ ਦੀ, ਭੁੱਖ ਨਹੀਂ ਲੱਗਦੀ, ਸਰੀਰ ਦੀ ਭੁੱਖ ਬੰਦ ਕਰ ਦਿੰਦੀ, ਮਨ ਦੀ ਭੁੱਖ ਉਹ ਹੈ ਨਾ।
ਆਪੇ ਹੀਰਾ ਰਤਨ ਆਪੇ ਜਿਸ ਨੂੰ ਦੇ ਬੁਝਾਏ।
ਜਿਸ ਆਪੇ ਹੀਰਾ ਰਤਨ ਆਪੇ, ਕੌਣ ਹੈ ਹੀਰਾ ਰਤਨ ਆਪੇ? ਇਹ ਗੱਲ ਹੈ ਜਿਹੜਾ ਪਿੱਛੇ ਸ਼ਬਦ ਹੈ ਬਿਨਾਂ ਕੰਨਾਂ ਨੂੰ ਸੁਣਨ ਵਾਲਾ, ਉਹਦੀ ਗੱਲ ਹੈ। ਉਹ ਹੀਰਾ ਵੀ ਹੈ, ਰਤਨ ਵੀ ਹੈ, ਜਿਹੜਾ ਸਾਜ ਸ਼ਬਦ ਹੈ। ਜਿਹੜੀ ਧੁਰ ਕੀ ਬਾਣੀ ਹੈ ਉਹ ਸ਼ਬਦ ਦਾ ਰਤਨ ਦੋਏ ਇਕੱਠੇ ਹੀ ਨੇ। ਉਹ ਇਹਦੇ 'ਚ ਹੀਰੇ ਜੜੇ ਹੋਏ ਨੇ, ਇਹ 'ਚ ਹੀਰੇ, ਗੁਰਬਾਣੀ 'ਚ ਹੀਰੇ ਜੜੇ ਨੇ, ਉਹਦੇ ਜੜੇ ਨਹੀਂ ਹੋਏ। ਉਹ ਹੀਰਾ ਰਤਨ ਆਪੇ ਹੀ ਹੈ, ਸੋਝੀ ਹੈ ਉਹ ਸਿਰਫ। ਗੱਲ ਗਿਆਨ ਵੀ ਦੇ ਦਿੱਤਾ, ਕਿਵੇਂ ਗੱਲ ਕਹਿਣੀ ਹੈ ਇਹ ਵੀ ਵਿੱਚੇ ਹੈ ਉਹਦੇ। ਦੋਏ ਗੱਲਾਂ ਇੱਕੋ ਗੱਲ ਹੀ ਦੋਏ ਗੱਲਾਂ ਨੇ। ਕਿਵੇਂ ਕਿਸੇ ਨੂੰ ਬਿਆਨ ਕਰਨਾ ਇਹ ਵੀ ਉਹਦੇ 'ਚ ਗਿਆਨ ਹੈ, ਕੀ ਬਿਆਨ ਕਰਨਾ ਇਹ ਵੀ ਉਹਦੇ ਵਿੱਚ। ਉਹ ਹੀਰਾ ਰਤਨ ਇੱਕੋ ਹੀ ਹੈ।
ਜਿਸ ਨੂੰ ਦੇ ਬੁਝਾਏ ਆਪੇ ਹੀਰਾ ਰਤਨ।
ਜਿਸ ਨੂੰ ਦੇ ਬਜਾਏ ਜਿਹਨੂੰ ਸਮਝ ਆ ਜਾਵੇ ਇਹ ਗੱਲ ਦੀ, ਇਹ ਗੱਲ ਸਮਝਦੀ ਹੈ। ਉਹ ਹੀਰਾ ਰਤਨ ਆਪੇ ਕਿਵੇਂ ਹੈ, ਇਹ ਬੁੱਝਣ ਵਾਲੀ ਗੱਲ ਹੈ। ਜਿਹਨੂੰ ਉਹ ਸਮਰੱਥਾ ਦਿੰਦਾ ਨਾ, ਗਿਆਨ ਦਿੰਦਾ ਹੈ, ਉਹਨੂੰ ਗਿਆਨ, ਜਿਹਨੂੰ ਤਲਵਾਰ ਦਿੰਦਾ ਗਿਆਨ ਖੜਗ, ਉਹਨੂੰ ਤਲਵਾਰ ਚਲਾਉਣ ਦੀ ਸੋਝੀ ਵੀ ਨਾਲੇ ਦੇ ਦਿੰਦਾ। ਪਰ ਦੁਨੀਆ 'ਚ ਜੇ ਤਲਵਾਰ ਮਿਲ ਜਵੇ, ਸੋਝੀ ਕਿਤੋਂ ਹੋਰ ਲੈਣੀ ਪੈਂਦੀ ਹੈ। ਦੁਨੀਆ 'ਚ ਕਿਤੇ ਬੰਦੂਕ ਮਿਲ ਜਵੇ, ਚਲਾਉਣ ਦੀ ਸੋਝੀ ਹੋਰ ਕਿਤੋਂ ਲੈਣੀ ਪੈਂਦੀ ਹੈ, ਉੱਥੇ ਨਹੀਂ ਲੈਣੀ ਪੈਂਦੀ ਸੋਝੀ। ਸੋਝੀ ਨਾਲੇ ਆਉਂਦੀ ਹੈ ਉੱਥੇ ਵਿੱਚੇ, ਅੱਡ ਅੱਡ ਨਹੀਂ ਹੈ ਦੋ ਚੀਜ਼ਾਂ। ਗਿਆਨ ਖੜਗ ਵਰਤਣ ਦੀ ਸੋਝੀ ਉਹਦੇ ਨਾਲ ਹੀ ਹੁੰਦੀ ਹੈ, ਵਿੱਚੇ ਹੁੰਦੀ ਹੈ। ਪਰ ਦੁਨੀਆ ਦੇ ਵਿੱਚ ਜੇ ਕੋਈ ਹਥਿਆਰ ਲਈਏ ਤੇ ਚਲਾਉਣ ਦੀ ਸੋਝੀ ਅਲੱਗ ਹੈ, ਟੀਚਰ ਅਲੱਗ ਹੈ, ਉਹ ਬੰਦੂਕ ਬਣਾਉਣ ਵਾਲਾ ਅਲੱਗ ਹੈ, ਉਹਦਾ ਚਲਾਉਣ ਵਾਲਾ ਟੀਚਰ ਅਲੱਗ ਹੈ। ਇੱਥੇ ਨਹੀਂ ਅਲੱਗ, ਇੱਕੋ ਹੀ ਹੈ, ਇਕੱਠੀ ਹੋਈ ਹੈ ਨਾਲ ਹੀ। ਇਹ ਨਹੀਂ ਵੀ ਗਿਆਨ ਮਿਲ ਗਿਆ ਵਰਤਣਾ ਕਿਵੇਂ, ਉਹਨੂੰ ਫਿਰ ਬਾਅਦ ਚ ਪਤਾ ਲੱਗੂਗਾ। ਉਹਨੂੰ ਵਰਤਣ ਦੀ ਸੋਝੀ ਵੀ ਕਦੋਂ ਵਰਤਣਾ, ਕਿਵੇਂ ਵਰਤਣਾ, ਕਿਹੜੇ ਸਮੇਂ ਵਰਤਣਾ, ਉਹ ਸਾਰੀ ਸੋਝੀ ਵਿੱਚ ਹੁੰਦੀ ਹੈ। ਕਿਹੜੀ ਗੱਲ ਕਦੋਂ ਕਹਿਣੀ ਹੈ, ਕਦੋਂ ਨਹੀਂ ਕਹਿਣੀ, ਇੰਤਜ਼ਾਰ ਵੀ ਕਰਨਾ ਪੈਂਦਾ। ਸਮਝੇ?
ਇਸ ਕਰਕੇ ਕਾਹਲੀ ਨਹੀਂ ਕਰਦਾ ਉਹ। ਹੁਕਮ ਦੇ ਵਿੱਚ ਚੱਲਣਾ ਜਿਹੜਾ ਹੈਗਾ, ਬਸ ਜਦ ਉਹਦੀ ਆਗਿਆ ਹੁੰਦੀ ਹੈ ਜਦੇ ਵਰਤੀ ਜਾਂਦੀ ਹੈ। ਇਹ ਆਗਿਆ ਹੀ ਹੈ ਉਹਦੀ ਇਹ ਵੀ।
ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਉ।
ਕਹੇ ਨਾਨਕ ਸ਼ਬਦ ਰਤਨ ਹੈ ਹੀਰੇ ਜਿਤਿ ਜੜਾਉ। ਨਾਨਕ ਕਹਿੰਦਾ ਵੀ ਸ਼ਬਦ ਇਹ ਰਤਨ ਹੈ, ਹੀਰੇ 'ਚ ਜੜੇ ਹੋਏ। ਸੋਝੀ ਪਹਿਲਾਂ ਵੀ ਹੋ ਜਾਂਦੀ ਹੈ, ਹੋ ਜਾਂਦੀ ਰਹੀ ਹੈ, ਪਰ ਬੋਲੇ ਨਹੀਂ ਓਨਾ ਚਿਰ ਜਿੰਨਾ ਚਿਰ ਉਹਨਾਂ ਨੂੰ ਕਹਿ ਨਹੀਂ ਦਿੱਤਾ ਮਾਲਕ ਨੇ ਵੀ ਹੁਣ ਭਾਈ ਇਹ ਗਾਹਾਂ ਨੂੰ ਇਹ ਕਰੂਗਾ। ਜਦੋਂ ਅੰਗਦ ਨੇ ਕਹਿ ਦਿੱਤਾ ਗੁਰੂ ਅਮਰਦਾਸ ਨੂੰ ਵੀ ਹੁਣ ਤੋਂ ਇਹ ਨੇ, ਤਾਂ ਮੂੰਹ ਖੋਲ੍ਹਿਆ ਨਹੀਂ, ਮੂੰਹ ਨਹੀਂ ਖੋਲ੍ਹਿਆ ਓਨਾ ਚਿਰ। ਪਤਾ ਹੀ ਨਹੀਂ ਲੱਗਿਆ ਕਿਸੇ ਨੂੰ ਹੋਰ ਨੂੰ। ਅੰਗਦ ਜਾਣਦਾ ਸੀ, ਅਮਰਦਾਸ ਜਾਣਦਾ ਸੀ, ਦੂਜੇ ਨੂੰ ਕੋਈ ਨਹੀਂ ਪਤਾ ਕਿਸੇ ਨੂੰ ਕੀ ਗੱਲ ਹੈ। ਹੁਣ ਤਾਂ ਸਮਝ ਸੀ ਵੀ ਇਹ ਖਜ਼ਾਨਾ ਇਕੱਠਾ ਹੋਇਆ ਹੋਇਆ ਇੱਥੇ, ਦੂਜੇ ਨੂੰ ਕਿਸੇ ਨੂੰ ਨਹੀਂ ਪਤਾ ਲੱਗਿਆ। ਪਤਾ ਕਿਵੇਂ ਲੱਗਦਾ? ਨੀਵਾਂ ਹੀ ਆਪਣੇ ਆਪ ਨੂੰ ਇੰਨਾ ਕਰ ਲਿਆ ਕਿਸੇ ਨੂੰ ਪਤਾ ਹੀ ਨਾ ਲੱਗੇ। ਦੇਖਣ ਵਾਲਾ ਵੀ ਐਂ ਕਹਿੰਦਾ ਸੀ ਵੀ ਇਹ ਤਾਂ ਜੇ ਸਾਰਾ ਨਾ ਬੁੱਧੂ ਹੀ ਹੋਊਗਾ, ਘੜੇ ਪਾਣੀ ਦੇ ਇੰਨੀ ਉਮਰ ਦੇ ਵਿੱਚ ਚੱਕੀ ਆਉਂਦਾ। ਦੂਜਾ ਤਾਂ ਘੱਟ ਅਕਲ ਵਾਲਾ ਸਮਝਦਾ ਹੋਊਗਾ ਦੇਖਣ ਵਾਲਾ ਵੀ ਜਿਹਦੀ ਇੱਥੇ ਸਾਡੇ ਕੀ ਹੈ, ਜਿਹਦੇ ਕੋਲ ਥੋੜ੍ਹੀ ਅਕਲ ਜ਼ਿਆਦਾ ਹੁੰਦੀ ਹੈ ਕੰਮ ਘੱਟ ਕਰਦਾ ਉਹ। ਉਹ ਘਟੀਆ ਇਹ ਕੰਮਾਂ ਨੂੰ ਘਟੀਆ ਸਮਝਦਾ ਵੀ ਇਹ ਮੇਰੇ ਲਾਇਕ ਨਹੀਂ ਕਿ ਕੋਈ ਹੋਰ ਕਰੇ ਕੰਮ। ਉੱਥੇ ਉਹ ਉੱਥੇ ਕੀ ਸੀ, ਉੱਥੇ ਲੁਕੋ ਕੇ ਰੱਖਣ ਦਾ ਸਵਾਲ ਹੈ ਵੀ ਲੁਕੋ ਕੇ ਕਿਵੇਂ ਰੱਖੀਏ ਦੂਏ ਨੂੰ ਸ਼ੱਕ ਨਾ ਹੋ ਜਾਵੇ। ਉੱਥੇ ਲੁਕੋ ਕੇ ਰੱਖਣ ਦਾ ਸਵਾਲ ਹੈ ਵੀ ਦੂਏ ਨੂੰ ਸ਼ੱਕ ਨਾ ਹੋ ਜਾਵੇ, ਔਰ ਨਿਵੇਂ ਸੋ ਗੌਰਾ ਹੋਏ ਹੰਕਾਰ ਨਾ ਹੋ ਜਾਵੇ। ਸ਼ੱਕ ਤਾਂ ਚੱਲ ਹੋਵੇ ਹੋਵੇ, ਹੰਕਾਰ ਨਾ ਹੋ ਜਾਵੇ। ਸੰਸਾਰ ਇਹ ਖੇਡ ਨੂੰ ਨਹੀਂ ਜਾਣਦਾ, ਸੰਸਾਰ ਇਹ ਖੇਡ ਨਹੀਂ ਜਾਣਦਾ। ਸੰਸਾਰ ਦਾ ਜਿੰਨਾ ਗਿਆਨ ਹੋਈ ਜਾਂਦਾ ਓਨਾ ਹੰਕਾਰ ਨਾਲ ਦੀ ਨਾਲ ਵਧੀ ਜਾਂਦਾ। ਜਦ ਕੁਰਸੀ ਭਾਲਦਾ, ਛੋਟੀ ਕੁਰਸੀ ਨੂੰ ਹੱਥ ਨਹੀਂ ਪਾਉਂਦਾ, ਫਿਰ ਵੱਡੀ ਨੂੰ ਭਾਲਦਾ। ਕਹਿੰਦਾ ਜੀ ਮੈਨੂੰ ਤਾਂ ਕੈਬਨਿਟ ਮਿਨਿਸਟਰੀ ਦਾ ਹੱਕ ਹੈ ਮੇਰਾ, ਦੂਈ ਨਹੀਂ ਮੈਂ ਲੈਣੀ। ਇਹ ਹੋਰ ਖੇਡ ਹੈ, ਉਹ ਹੋਰ ਖੇਡ ਹੈ।